ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਈ ਮਹੀਨਿਆਂ ਤੋਂ ਦੇਖ ਰਿਹਾ ਕਿ ਗੁਰਇਕਬਾਲ ਸਿੰਘ ਮਾਤਾ ਕੌਲਾਂ ਦੇ ਟਰਸਟ ਵਾਲੇ ਨੇ ਇੱਕ ਨਵਾਂ ਹੋਰ ਸ਼ੋਸ਼ਾ ਛੱਡ ਦਿੱਤਾ ਹੈ, ਚੌਪਾਇਆ, ਚੌਪਾਏ ਦਾ ਪਾਠ, ਤੇ ਉਹਦਾ ਵੀ ਗਾਂਹ ਅੱਗੇ ਸ਼ਹੀਦਾਂ ਦੇ ਨਾਲ ਜੋੜ ਦਿੱਤਾ। ਗੱਲ ਸਿਰਫ ਇੱਕ ਇਸ ਚੌਪਾਏ ਦੀ ਨਹੀਂ, ਹਜੇ ਤਾਂ ਸਾਡੇ ਗਲੋਂ ਚੌਪਈ ਨਹੀਂ ਲੱਥੀ ਤੇ ਹੁਣ ਨਾਲ ਚੌਪਾਇਆ ਆ ਗਿਆ। ਇਹ ਆਪਣੇ ਸਿੱਖ ਧਰਮ ਨੂੰ ਖਤਮ ਕਰਨ ਵਾਸਤੇ ਤੁਲਿਆ ਹੋਇਆ ਜਾਂ ਫਿੱਟ ਕੀਤਾ ਹੋਇਆ ਇੱਕ ਸੱਜਣ ਹੈ। ਜਿਸ ਮਾਤਾ ਕੌਲਾਂ ਨੂੰ ਗੁਰਬਿਲਾਸ ਪਾਤਸ਼ਾਹੀ ਆਧਾਰ ਤੇ ਜੇ ਵੇਖੀਏ ਤਾਂ ਗੁਰੂ ਹਰਗੋਬਿੰਦ ਸਾਹਿਬ ਨਾਬਾਲਗ ਲੜਕੀ ਨੂੰ ਕੱਢ ਕੇ ਲਿਆਉਂਦੇ, ਆਪਣੇ ਘੋੜੇ ਦੀ ਕਾਠੀ ਤੇ ਬਿਠਾਉਣ ਵਾਸਤੇ ਕਹਿੰਦੇ ਆ, ਔਰ ਉਹ ਚੁਬਾਰੇ ਵਿੱਚੋਂ ਕਿਸੇ ਤਰੀਕੇ ਥੱਲੇ ਉਤਰ ਕੇ ਉਹਨਾਂ ਦੇ ਘੋੜੇ ਦੇ ਪਿੱਛੇ ਬੈਠ ਕੇ ਰਾਤ ਨੂੰ ਭੱਜ ਕੇ ਆਉਂਦੀ ਹੈ। ਤੇ ਅਸੀਂ ਬੇਸਮਝੀ ਦੇ ਵਿੱਚ ਹੀ ਮਾਤਾ ਕੌਲਾਂ, ਮਾਤਾ ਕੌਲਾਂ ਕਰਕੇ ਅੱਗੇ ਕੌਲਸਰ ਵੀ ਬਣਾਤਾ, ਪਤਾ ਨਹੀਂ ਅਸੀਂ ਕੀ ਕੁਛ ਕਰ ਲਿਆ। ਗੁਰਬਾਣੀ ਦਾ ਕੋਈ ਵੀ ਇਹੋ ਜਿਹਾ ਸ਼ਲੋਕ ਨਹੀਂ, ਚੌਪਾਏ ਨੂੰ ਤਾਂ ਛੱਡੋ, ਗੁਰਬਾਣੀ ਦਾ ਕੋਈ ਵੀ ਐਸਾ ਸ਼ਲੋਕ ਨਹੀਂ ਜਿਹਦਾ ਮੰਤਰ ਪਾਠ ਕਰਨ ਦੇ ਨਾਲ ਸਾਡਾ ਕੁਛ ਸੰਵਰ ਜਾਊਗਾ। ਜੇ ਸੰਵਰਦਾ ਹੁੰਦਾ ਨਾ, ਤਾਂ ਫਿਰ ਮੈਂ ਤੁਹਾਨੂੰ ਸਿੱਖ ਸੰਗਤ ਜੀ ਸਵਾਲ ਪਾਉਣਾ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਸਾਦੀ ਹਾਥੀ ਨਹੀਂ ਸੀ ਮਰਨਾ ਚਾਹੀਦਾ। ਉਹ ਕਿਲ੍ਹੇ ਦੇ ਅੰਦਰ ਦੋ ਚਾਰ ਪੰਡਾਂ ਹਰ ਰੋਜ਼ ਘਾਹ ਦੀਆਂ ਬਣਾ ਲਿਆ ਕਰਦੇ। ਜਿਹੜੇ ਭੁੱਖ ਨਾਲ ਸਿੱਖ ਉੱਥੇ ਮਰੇ, ਸਿੰਘ ਮਰੇ, ਜਿਨ੍ਹਾਂ ਸੂਰਮਿਆਂ ਦੀ ਗੁਰੂ ਗੋਬਿੰਦ ਸਿੰਘ ਜੀ ਨੂੰ ਜ਼ਰੂਰਤ ਸੀ, ਉਹਨਾਂ ਵਾਸਤੇ ਜੇ ਹੋਰ ਨਹੀਂ ਤਾਂ ਘੱਟੋ ਘੱਟ 10 ਕੁ ਕਿਲੋ ਛੋਲੇ, ਭੁੱਜੇ ਹੋਏ ਛੋਲੇ ਹੀ ਬਣਾ ਲੈਂਦੇ। ਉਹ ਨਹੀਂ ਬਣੇ। ਸਾਡੇ ਗੁਰੂ ਪੀਰ ਨੇ, ਜਿਨ੍ਹਾਂ ਨੇ ਸਾਡੀ ਇਹ ਬਾਣੀ, ਸਾਡੇ ਵਾਸਤੇ ਬਾਣੀ ਰਚੀ, ਉਹਨਾਂ ਨੇ ਆਪਣੇ ਸਰੀਰ ਤੇ ਕਸ਼ਟ ਝੱਲ ਝੱਲ ਕੇ ਇਸ ਲਹਿਰ ਨੂੰ ਅੱਗੇ ਤੋਰਿਆ ਤੇ ਅਸੀਂ ਉਸੇ ਹੀ ਲਹਿਰ ਨੂੰ ਖਤਮ ਕਰਨ ਵਾਸਤੇ ਉਹਨਾਂ ਦੀ ਰਚੀ ਹੋਈ ਬਾਣੀ ਦੇ ਉਲਟ ਜਾ ਕੇ ਬਾਣੀ ਦੇ ਵਿੱਚੋਂ ਕਰਾਮਾਤਾਂ ਕਢਾ ਕਢਾ ਕੇ ਤੇ ਲੋਕਾਂ ਨੂੰ ਮੂਰਖ ਬਣਾ ਬਣਾ ਕੇ ਆਪਣੀਆਂ ਜੇਬਾਂ ਪਏ ਭਰਦੇ ਹਾਂ। ਮਾਤਾ ਕੌਲਾਂ ਵਾਲੇ ਟਰਸਟ ਵਾਲੇ ਇਕਬਾਲ ਸਿੰਘ ਨੂੰ, ਇਸ ਤੋਂ ਵੱਡਾ ਕੋਈ ਝੂਠਾ ਬੰਦਾ ਦੁਨੀਆ ਤੇ ਹੀ ਨਹੀਂ ਹੋ ਸਕਦਾ। ਜੇ ਗੱਪ ਮਾਰਨੇ, ਮੇਰੇ ਖਿਆਲ 2 ਨੰਬਰ ਤੇ ਉਹ ਠਾਕਰ ਸਿੰਘ ਪਟਿਆਲੇ ਵਾਲਾ ਆਵੇਗਾ, ਜਿਹੜਾ ਪਤਾ ਨਹੀਂ 18-18 ਗਜ ਦੇ ਕਛਹਿਰੇ ਪਵਾ ਪੂ ਕੇ ਤੇ ਪਤਾ ਨਹੀਂ ਕਿੰਨੇ ਕਿੰਨੇ ਫੁੱਟ ਉੱਚੇ, 20-20 ਫੁੱਟ ਉੱਚੇ ਸ਼ਹੀਦ ਪੈਦਾ ਕਰੀ ਜਾ ਰਿਹਾ ਆਪਣੇ ਹੀ ਤਰਫੋਂ।
ਇਹਨਾਂ ਗੱਲਾਂ ਵਿੱਚੋਂ ਅਸੀਂ ਬਾਹਰ ਨਿਕਲੀਏ। ਨਾ ਤਾਂ ਕਦੇ ਕਿਸੇ ਨੇ 20-20 ਫੁੱਟੇ ਸ਼ਹੀਦ ਵੇਖੇ ਹੈ ਤੇ ਨਾ ਹੀ ਕਿਸੇ ਨੇ ਮਿੱਟੀ ਦੇ ਪੇੜੇ ਖਾ ਕੇ ਅੱਗੇ ਜਵਾਕਾਂ ਨੂੰ ਜਨਮ ਦਿੱਤਾ ਹੈ। ਹਾਂ, ਬਾਹਮਣ ਦੀਆਂ ਬਣਾਈਆਂ ਹੋਈਆਂ ਕਹਾਣੀਆਂ ਦੇ ਵਿੱਚ ਉਹ ਜਿਹੜੇ ਪਾਂਡੋ ਆ, ਉਹ ਜ਼ਰੂਰ ਖੀਰ ਦੀ ਕੌਲੀ ਖਾ ਕੇ ਜੰਮ ਸਕਦੇ, ਪਰ ਗੁਰਬਾਣੀ ਇਹ ਕਹਿੰਦੀ ਹੈ, "ਮਾਤ ਪਿਤਾ ਬਿਨ ਬਾਲ ਨਾ ਹੋਈ।" ਮਾਤਾ ਪਿਤਾ ਦੇ ਸੰਜੋਗ ਤੋਂ ਬਗੈਰ ਬੱਚਾ ਨਹੀਂ ਪੈਦਾ ਹੋ ਸਕਦਾ। ਇਹਨਾਂ ਕਹਾਣੀਆਂ ਨੂੰ ਛੱਡੋ। ਕਿਸੇ ਬਾਬੇ ਨੇ ਅੱਜ ਤੱਕ ਕਿਸੇ ਨੂੰ ਵਰ ਦੇ ਕੇ ਬੱਚਾ ਨਹੀਂ ਪੈਦਾ ਕੀਤਾ। ਹਾਂ, ਸਾਡੀਆਂ ਇੱਜ਼ਤਾਂ ਲੁੱਟ ਕੇ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟ ਕੇ, ਸਾਡੀਆਂ ਵਹੁਟੀਆਂ ਦੀਆਂ ਇੱਜ਼ਤਾਂ ਲੁੱਟ ਕੇ ਉਹਨਾਂ ਨੇ ਜ਼ਰੂਰ ਉਹਨਾਂ ਦੇ ਢਿੱਡ ਭਰੇ ਹੈ। ਇਹਨਾਂ ਗੱਲਾਂ ਵਿੱਚੋਂ ਆਪਾਂ ਬਾਹਰ ਆਈਏ। ਇਹ ਸਾਨੂੰ ਸਿੱਖ ਧਰਮ ਦੇ ਅਸੂਲਾਂ ਨੂੰ ਤੋੜਨ ਵਾਸਤੇ ਬਿਠਾਏ ਹੋਏ ਲਾਲਚੀ ਲੋਕ, ਮੈਂ ਕਹਾਂਗਾ ਲਾਲਚੀ ਲੋਕ। ਕੋਈ ਵੱਟੇ ਰੱਖ ਕੇ ਬੈਠਾ ਹੋਇਆ ਉੱਥੇ ਸੁਲਤਾਨਪੁਰ ਲੋਧੀ, ਜਿਵੇਂ ਬਾਬਾ ਨਾਨਕ ਉੱਥੇ ਲੌਂਗ ਸੁਪਾਰੀ ਤੋਲਦਾ ਹੋਵੇ। ਵੀਰਨੋ, ਸਮਝਣ ਵਾਲੀ ਤਾਂ ਗੱਲ ਇਹ ਸੀ ਕਿ ਬਾਬਾ ਨਾਨਕ ਉੱਥੇ ਮੋਦੀ ਖਾਨੇ ਦਾ ਇੰਚਾਰਜ ਸੀ, ਜਿਹਨੇ ਆਉਂਦਿਆਂ ਸਾਰ ਕੰਮ ਚੋਰ ਤੇ ਧੋਖਾਧੜੀ ਕਰਨ ਵਾਲੇ ਆਪਣੇ ਜਿਹੜੇ ਨੌਕਰ ਸੀ, ਜਿਹੜੇ ਕੰਮ ਨਹੀਂ ਕਰਨਾ ਚਾਹੁੰਦੇ ਸੀ ਜਾਂ ਕੰਮ ਕਰਦੇ ਵੀ ਸੀ ਤਾਂ ਹੇਰਾ ਫੇਰੀ ਕਰਦੇ ਸੀ, ਉਹਨਾਂ ਨੂੰ ਆਉਂਦਿਆਂ ਸਾਰ ਹਟਾਇਆ ਤੇ ਖਜ਼ਾਨੇ ਦੇ ਵਿੱਚ ਪੈਸੇ ਦਾ ਵਾਧਾ ਹੋ ਗਿਆ। ਇਹ ਸੀ ਬਾਬੇ ਨਾਨਕ ਦਾ ਸਿਧਾਂਤ। ਉਹ ਜਿਹੜੇ ਛਟਾਂਕੀ ਛਟਾਂਕੀ ਦੇ ਜਾਂ ਛੋਟੇ ਮੋਟੇ ਪੱਥਰ ਰੱਖ ਕੇ ਬੈਠੇ ਹੋਏ, ਉਹ ਬਾਬੇ ਦੇ ਵੱਟੇ ਨਹੀਂ ਹੈ। ਅਸੀਂ ਸਮਝੀਏ, ਇਹਨਾਂ ਗੱਲਾਂ ਕਰਕੇ ਅਸੀਂ ਸਿੱਖ ਸਿਧਾਂਤ ਨੂੰ ਨੀਵਾਂ ਕਰਦੇ ਹਾਂ, ਬਾਬੇ ਨਾਨਕ ਦੀ ਸ਼ਖਸੀਅਤ ਨੂੰ ਅਸੀਂ ਘਟੀਆ ਕਰ ਰਹੇ ਹਾਂ, ਘਟਾ ਰਹੇ ਹਾਂ, ਵਧਾ ਨਹੀਂ ਰਹੇ। ਕਿ ਬਾਬਾ ਨਾਨਕ ਦੀ ਲਿਵ ਲੱਗ ਜਾਂਦੀ ਸੀ, ਉਹ 13-13 ਕਰਕੇ ਤੋਲੀ ਜਾਂਦਾ ਸੀ, ਤੇ ਫਿਰ ਤਾਂ ਮੋਦੀ ਖਾਨੇ ਦੇ ਵਿੱਚ ਘਾਟਾ ਆਉਣਾ ਹੀ ਚਾਹੀਦਾ ਸੀ। ਮੇਰਾ ਖਿਆਲ 730 ਜਾਂ 750-60 ਰੁਪਏ ਦੇ ਆਸ-ਪਾਸ, ਜਾਂ 750 ਕਹਿ ਲਓ, ਹੁਣ ਐਗਜ਼ੈਕਟ ਫਿਗਰ ਮੈਨੂੰ ਯਾਦ ਨਹੀਂ, ਬਾਬੇ ਨਾਨਕ ਦਾ ਵਧਿਆ ਸੀ ਮੋਦੀ ਖਾਨੇ 'ਚ। ਤੇ 13-13 ਕਰਨਾ ਤਾਂ ਮੋਦੀ ਖਾਨਾ ਲੁਟਾ ਸਕਦਾ ਸੀ। ਸਾਨੂੰ ਇਹਨਾਂ ਗੱਲਾਂ ਤੋਂ ਬਾਹਰ ਆਉਣ ਦੀ ਲੋੜ ਹੈ। ਉਹ ਵੇਈਂ ਨਦੀ ਵਾਲੇ ਨੇ, ਜਾ ਕੇ ਵੇਖੋ ਉਹਦੇ ਕੁਟੀਆ, ਸਾਰਾ ਭਗਵਾਂ ਰੰਗ ਕੀਤਾ ਹੋਇਆ, ਦਰਖਤਾਂ ਦੇ ਮੁੱਢ, ਸਕੂਲ ਦੇ ਬੱਚਿਆਂ ਦੀ ਵਰਦੀ, ਲੰਗਰ, ਗੁਰਦੁਆਰੇ ਦਾ ਰੰਗ, ਸਾਰਾ ਕੁਝ ਭਗਵਾਂ ਕੀਤਾ ਹੋਇਆ। ਇਹ ਤੁਹਾਨੂੰ ਬਾਅਦ ਚ ਪਤਾ ਲੱਗੂਗਾ ਕਿ ਇਹ ਲੋਕ ਸਾਨੂੰ ਕਿੰਨੀ ਹੋਰ ਵੱਡੀ ਸੱਟ ਮਾਰ ਗਏ ਆ। ਕੋਈ ਵੀ ਜਿਹੜਾ ਪ੍ਰਚਾਰਕ ਤੁਹਾਨੂੰ ਕਹਾਣੀਆਂ ਬਣਾ ਬਣਾ ਸੁਣਾਉਂਦਾ, ਉਹਨੂੰ ਸਵਾਲ ਪੁੱਛੋ ਕਿ ਕੀ ਤੁਸੀਂ ਇਸ ਤਰ੍ਹਾਂ ਕਰਕੇ ਬਾਬੇ ਨਾਨਕ ਦੀ ਸ਼ਖਸੀਅਤ ਨੂੰ ਉੱਚਾ ਚੁੱਕ ਰਹੇ ਹੋ ਜਾਂ ਹੋਰ ਨੀਵਾਂ ਕਰ ਰਹੇ ਹੋ? ਆਪਾਂ ਮੁੜ ਕੇ ਫਿਰ ਚੌਪਾਏ ਵੱਲੀ ਨੂੰ ਆਈਏ। ਮੈਂ ਤਾਂ ਕਦੇ ਚੌਪਾਇਆ ਵੇਖਿਆ ਨਹੀਂ ਹੈਗਾ। ਹਾਂ, ਚੌਪਈਆਂ ਸੈਂਕੜੇ ਹੈ, ਸੈਂਕੜੇ ਗੁਰੂ ਗ੍ਰੰਥ ਸਾਹਿਬ 'ਚ ਚੌਪਈਆਂ ਹੈਗੀਆਂ। ਸਾਨੂੰ ਜੇ ਚੌਪਈ ਦੀ ਕੋਈ ਪੜ੍ਹਨ ਦਾ ਸ਼ੌਕ ਹੈ ਨਾ, ਤੇ ਦਸਮ ਗ੍ਰੰਥ ਵਾਲੀ ਚੌਪਈ ਜਿਹੜੀ ਦੇਵੀ ਦੀ ਉਸਤਤ ਕਰਦੀ ਹੈ, ਉਹਦਾ ਸਹਾਰਾ ਲੈਣ ਦੀ ਲੋੜ ਨਹੀਂ। ਸਾਨੂੰ ਲੋੜ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਜੁੜਨ ਦਾ। ਔਰ ਇੱਕ ਮੈਂ ਤੁਹਾਨੂੰ ਇਹ ਦੱਸ ਦੇਵਾਂ, ਕੱਲਾ RSS ਦਾ ਹੀ ਨਹੀਂ ਜ਼ੋਰ ਲੱਗਾ ਹੋਇਆ ਸਾਡੇ ਗਲ ਦੇ ਵਿੱਚ ਇਹੋ ਜਿਹੀਆਂ ਅਸ਼ਲੀਲ ਕਹਾਣੀਆਂ ਪਾਉਣ ਦਾ। ਉਹਦੇ ਨਾਲ ਯਹੂਦੀ ਵੀ ਹੈ, ਉਹਦੇ ਨਾਲ ਕ੍ਰਿਸਚੀਅਨ ਵੀ ਹੈ, ਉਹਦੇ ਨਾਲ ਇਸਲਾਮ ਦੇ ਜਿਹੜੇ ਮੋਢੀ ਕਰਤੇ ਧਰਤੇ ਮੌਲਵੀ ਉਹ ਵੀ ਹਨ। ਕਿਉਂ? ਕਿਉਂਕਿ ਉਹਨਾਂ ਦੇ ਗ੍ਰੰਥਾਂ ਵਿੱਚ ਵੀ ਇਹੋ ਜਿਹੀਆਂ ਕਰਾਮਾਤਾਂ, ਕਹਾਣੀਆਂ ਲੁੱਚਿਆਂ ਲੰਡਿਆਂ ਦੀਆਂ ਤੇ ਦੂਜਿਆਂ ਤੀਜਿਆਂ ਦੀਆਂ ਹੈਗੀਆਂ, ਐਗਜ਼ਿਸਟ ਕਰਦੀਆਂ। ਕਦੇ ਹਰਪਾਲ ਸਿੰਘ ਪੰਨੂ ਨੂੰ ਸੁਣ ਕੇ ਵੇਖਣਾ, ਡਾਕਟਰ ਹਰਪਾਲ ਸਿੰਘ ਪੰਨੂ ਜਿਹੜੇ ਪਟਿਆਲਾ ਯੂਨੀਵਰਸਿਟੀ ਵਾਲੇ ਆ, ਉਹ ਕਹਿੰਦੇ ਆ ਜੀ ਯਹੂਦੀਆਂ ਦੇ ਧਾਰਮਿਕ ਗ੍ਰੰਥਾਂ ਦੇ ਵਿੱਚ ਇਹ ਲਿਖਿਆ ਹੋਇਆ ਹੈ ਕਿ ਫਲਾਣੇ ਉਹਨਾਂ ਦੇ ਔਲੀਏ ਨੇ ਜਾਂ ਖਲੀਫੇ ਨੇ ਸਮੁੰਦਰ ਨੂੰ ਹੁਕਮ ਦਿੱਤਾ ਤੇ ਸਮੁੰਦਰ ਰਸਤਾ ਦੇ ਗਿਆ। ਇਹ ਘੜੀਆਂ ਹੋਈਆਂ ਕਹਾਣੀਆਂ, ਇਹ ਕਹਾਣੀਆਂ ਘੜ ਕੇ ਹੀ ਉਹਨਾਂ ਨੇ ਉਹਨਾਂ ਬੰਦਿਆਂ ਨੂੰ ਖਲੀਫੇ ਤੇ ਹੋਰ ਪਤਾ ਨਹੀਂ ਔਲੀਏ ਜਾਂ ਕੀ ਉਹਨਾਂ ਦੇ ਸਾਬਤ ਕਰਨਾ ਹੈ। ਪਰ ਸਾਡੇ ਕੋਲ ਬਾਬੇ ਨਾਨਕ ਦਾ ਜਾਂ ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚੋਂ ਆਪਾਂ ਪ੍ਰਮਾਣ ਲੈ ਸਕਦੇ ਵੀ ਬਾਝੋਂ ਸੱਚੇ ਨਾਮ ਦੇ ਹੋਰ ਕਰਾਮਾਤ ਅਸਾਂ ਥੀਂ ਨਹੀਂ। ਈਵਨ ਮੇਰਾ ਖਿਆਲ ਬੁੱਲ੍ਹੇ ਸ਼ਾਹ ਵੀ, ਨਹੀਂ, ਵਾਰਿਸ ਸ਼ਾਹ ਵੀ ਕਿਤੇ ਆਪਣੀ ਹੀਰ ਵਾਰਿਸ ਸ਼ਾਹ ਕਹਿੰਦਾ ਬਈ ਉਹਨਾਂ ਦੇ ਕੋਲ ਜਿਹੜੀ ਕਰਾਮਾਤ ਨਹੀਂ ਹੈਗੀ, ਕਰਾਮਾਤ ਹੈ ਕਹਿਰ ਦਾ ਨਾਉ ਮੀਆਂ, ਕੁਛ ਇਸ ਤਰ੍ਹਾਂ ਕਰਕੇ ਆਉਂਦੇ, ਹੁਣ ਉਹ ਪੰਕਤੀ ਮੈਨੂੰ ਯਾਦ ਨਹੀਂ। ਕਰਾਮਾਤਾਂ ਨੂੰ ਕੱਟਿਆ ਹੋਇਆ ਔਰ ਸਿਰਫ ਤੇ ਸਿਰਫ ਇੱਕੋ ਇਹੀ ਸਿੱਖ ਧਰਮ ਹੈਗਾ ਜਿਹੜਾ ਬਾਬੇ ਨਾਨਕ ਨੇ ਚਲਾਇਆ ਕਿ ਸਿੱਖ ਧਰਮ ਦੇ ਵਿੱਚ ਕੋਈ ਕਰਾਮਾਤ ਹੁੰਦੀ ਹੀ ਨਹੀਂ। ਜੇ ਕੁਛ ਕਰਨਾ ਹੈ ਤੇ ਬੰਦਿਆ ਤੈਂ ਕਰਨਾ ਆਪਣੇ ਹੱਥਾਂ ਨਾਲ। ਕਿਸੇ ਚੌਪਾਏ ਪੜ੍ਹਨ ਦਾ, ਕਿਸੇ ਆ ਨਿੱਤ ਮੈਂ ਦੇਖਦਾ ਫੇਸਬੁੱਕ ਤੇ ਤੁਰਿਆ ਫਿਰਦਾ, ਸੁਖਮਨੀ ਦਾ ਪਾਠ ਕਰ ਲਓ, ਤੁਹਾਡੇ ਘਰੇ ਆਹ ਹੋ ਜਾਏਗਾ, ਜਪਜੀ ਦਾ ਪਾਠ ਕਰੋ ਰਾਤ ਨੂੰ ਸਵੇਰੇ ਉੱਠ ਕੇ ਤੇ ਤੁਹਾਡੇ ਘਰੇ ਲਹਿਰਾਂ ਬਹਿਰਾਂ ਹੋ ਜਾਣਗੀਆਂ। ਇਹ ਸਾਰੀਆਂ ਗੱਲਾਂ ਗਲਤ ਹੈਗੀਆਂ, ਇਹਨਾਂ ਗੱਲਾਂ ਵਿੱਚੋਂ ਨਿਕਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਤੁਹਾਡਾ।